ਹਾਂਜੀ ਦੋਸਤੋ, ਗਰਮੀ ਦੀਆਂ ਛੁੱਟੀਆਂ ਹੋ ਚੁੱਕੀਆਂ ਨੇ, ਬੱਚਿਆਂ ਦੇ ਨਾਲ, ਪਰਿਵਾਰ ਦੇ ਨਾਲ ਕਿਤੇ ਘੁੰਮਣ ਜਾਣਾ ਚਾਹੁੰਦੇ ਹੋ, ਪਰ ਬਠਿੰਡਾ, ਲੁਧਿਆਣਾ ਅਤੇ ਚੰਡੀਗੜ੍ਹ ਵਰਗੇ ਜਿਹੜੇ ਵਾਟਰ ਪਾਰਕ ਨੇ, ਉਹਨਾਂ ਦੀਆਂ ਮਹਿੰਗੀਆਂ ਫੀਸਾਂ ਤੋਂ ਪਰੇਸ਼ਾਨ ਹੋ, ਚਾਹੁੰਦੇ ਹੋ ਕਿ ਗਰਮੀ ਦੀ ਛੁੱਟੀਆਂ ਦਾ ਆਨੰਦ ਵੀ ਲੈਤਾ ਜਾਵੇ ਅਤੇ ਖਰਚਾ ਵੀ ਘੱਟ ਹੋਵੇ ਅਤੇ ਮਾਹੌਲ ਵੀ ਹੈ ਜਿਹੜਾ ਉਹ ਪਰਿਵਾਰਕ ਹੋਵੇ, ਤਾਂ ਅੱਜ ਅਸੀਂ ਤੁਹਾਡੇ ਲਈ ਲੈ ਕੇ ਪਹੁੰਚੇ ਇੱਕ ਇਹੋ ਜਿਹੀ ਲੋਕੇਸ਼ਨ ਦੇ ਉੱਪਰ ਜਿੱਥੇ ਤੁਹਾਨੂੰ ਇਹ ਸਾਰੀਆਂ ਸਹੂਲਤਾਂ ਨੇ ਜਿਹੜੀਆਂ ਮਿਲਣ ਵਾਲੀਆਂ ਨੇ। ਜੇਕਰ ਸਵੀਮਿੰਗ ਪੂਲ ਦੀ ਗੱਲ ਕਰੀਏ ਤਾਂ ਆਪਾਂ ਕਹਿ ਸਕਦੇ ਕਿ ਆਸੇ-ਪਾਸੇ ਦੇ ਸ਼ਹਿਰਾਂ ਦੇ ਵਿੱਚ, ਜ਼ਿਲ੍ਹਿਆਂ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਸਵੀਮਿੰਗ ਪੂਲ ਸਾਡੇ ਪਿੱਛੇ ਦੇਖ ਸਕਦੇ ਹੋਗੇ, ਸਭ ਤੋਂ ਵੱਡਾ ਸਵੀਮਿੰਗ ਪੂਲ ਬਣਿਆ ਹੋਇਆ, ਜਿੱਥੇ 7 ਵਜੇ ਤੋਂ ਲੈ ਕੇ 8 ਵਜੇ ਅਤੇ 8 ਵਜੇ ਤੋਂ ਲੈ ਕੇ 9 ਵਜੇ ਦੋ ਬੈਚਸ ਨੇ, ਜਿੱਥੇ ਬੱਚਿਆਂ ਨੂੰ ਸਵੀਮਿੰਗ ਕਲਾਸਾਂ ਲਗਾਈਆਂ ਜਾਂਦੀਆਂ ਨੇ। ਜਿਹੜੇ ਤੁਹਾਡੇ ਬੱਚੇ ਛੁੱਟੀਆਂ ਦੇ ਕਾਰਨ ਬੋਰ ਹੋ ਰਹੇ ਨੇ ਜਾਂ ਸਵੀਮਿੰਗ ਸਿੱਖਣਾ ਚਾਹੁੰਦੇ ਨੇ, ਤੁਹਾਡੇ ਬੱਚੇ ਇੱਥੇ ਸਵੀਮਿੰਗ ਕਲਾਸ ਲਗਾ ਕੇ ਸਵੀਮਿੰਗ ਸਿੱਖ ਸਕਦੇ ਨੇ। ਇਸ ਦੇ ਨਾਲ ਨਾਲ ਜੇਕਰ ਤੁਸੀਂ ਪੂਲ ਦਾ ਆਨੰਦ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਪੂਲ ਪਾਰਟੀ ਵੀ ਕਰ ਸਕਦੇ ਹੋ, ਜਿੱਥੇ ਤੁਹਾਨੂੰ ਰੈਸਟੋਰੈਂਟ ਅਤੇ ਬਾਰ ਜਿਹੜਾ ਹੈਗਾ ਤੁਹਾਨੂੰ ਇੱਥੇ ਮਿਲਣ ਵਾਲਾ, ਜਿੱਥੇ ਤੁਸੀਂ ਪੂਲ ਪਾਰਟੀ ਕਰ ਸਕਦੇ ਹੋ। ਪੂਲ ਦੀ ਜਿਹੜੀ ਫੀਸ ਹੈ ਉਹ ਸਿਰਫ ਤੇ ਸਿਰਫ 200 ਰੁਪਇਆ ਪਰ ਘੰਟਾ ਰੱਖਿਆ ਗਿਆ, ਜਿੱਥੇ ਤੁਸੀਂ ਇਹ ਛੋਟੀ ਜਿਹੀ ਫੀਸ ਭਰ ਕੇ ਪੂਲ ਦਾ ਆਨੰਦ ਲੈ ਸਕਦੇ ਹੋ, ਜਿੱਥੇ ਤੁਹਾਨੂੰ ਇੱਥੇ ਹੀ ਰੈਸਟੋਰੈਂਟ ਮਿਲੇਗਾ, ਇੱਥੇ ਹੀ ਬੇਕਰੀ ਮਿਲੇਗੀ ਅਤੇ ਇੱਥੇ ਹੀ ਬਾਰ ਮਿਲੇਗਾ। ਤਾਂ ਤੁਸੀਂ ਗਰਮੀਆਂ ਛੁੱਟੀਆਂ 'ਚ ਜੇ ਕੋਈ ਤੁਸੀਂ ਚਾਹੁੰਦੇ ਹੋ ਕਿ ਨਵੀਂ ਲੋਕੇਸ਼ਨ 'ਤੇ ਜਾਣਾ ਚਾਹੁੰਦੇ ਹੋ ਤੇ ਕੋਈ ਵਧੀਆ ਲੋਕੇਸ਼ਨ ਚਾਹੁੰਦੇ ਹੋ ਜਿੱਥੇ ਤੁਸੀਂ ਆਪਣੇ ਪਰਿਵਾਰ ਦੇ ਨਾਲ ਆ ਕੇ, ਬੱਚੇ ਦੇ ਨਾਲ ਆ ਕੇ ਇੰਜੋਏ ਕਰਨਾ ਹੈ, ਤਾਂ ਅੱਜ ਹੀ ਪਹੁੰਚੋ ਦਾ ਵਿੰਟੇਜ, ਬਰਨਾਲਾ ਸੰਗਰੂਰ ਹਾਈਵੇ ਨੇੜੇ BPO road, Farwahi, ਜਿੱਥੇ ਤੁਹਾਨੂੰ ਇਹ ਸਾਰੀਆਂ ਸਹੂਲਤਾਂ ਨੇ ਜਿਹੜੀਆਂ ਮਿਲਣ ਵਾਲੀਆਂ ਨੇ। ਇੱਥੇ ਇਕੱਲਾ ਤੁਹਾਨੂੰ ਸਵਿਮਿੰਗ ਪੂਲ ਹੀ ਨਹੀਂ, ਬਲਕਿ ਸਵਿਮਿੰਗ ਪੂਲ ਦੇ ਨਾਲ ਪੂਲ ਪਾਰਟੀ ਅਤੇ ਹੋਰ ਬਹੁਤ ਸਾਰੇ ਰੈਸਟੋਰੈਂਟ ਅਤੇ ਫੈਮਿਲੀ ਹਾਲ ਸਮੇਤ ਜਿਹੜਾ ਬਾਰ ਹੈ ਜਿਹੜਾ ਤੁਹਾਨੂੰ ਮਿਲਣ ਵਾਲਾ ਗਾ। ਤਾਂ ਅੱਜ ਹੀ ਪਹੁੰਚੋ ਦਾ ਵਿੰਟੇਜ, ਬਰਨਾਲਾ ਸੰਗਰੂਰ ਨੈਸ਼ਨਲ ਹਾਈਵੇ ਨੇੜੇ ਟੀ ਪੁਆਇੰਟ, BKO road, Farwahi, Barnala.